ਰਿਹਾ ਤੇ ਕਿਹਾ ਕਿ ਬਾਜਵਾ ਆਪਣੇ ਹੀ ਲਗਾਏ ਸਵਾਲ 'ਚ ਫਸ ਗਏ ਨੇ। ਕਾਂਗਰਸ ਚੇਅਰਪਰਸਨ ਤੇ ਹੀ ਆ ਕਾਰਵਾਈ ਹੋਈ ਹੈ ਤੇ ਜਸਵਿੰਦਰ ਕੌਰ ਦੇ ਵੇਲੇ ਇਹ ਪੂਰਾ ਘੁਟਾਲਾ ਹੋਇਆ, ਪੂਰੀ ਗੜਬੜੀ ਹੋਈ। ਤਤਕਾਲੀ ਪੰਚਾਇਤ ਸਮਿਤੀ ਦੇ ਚੇਅਰਪਰਸਨ ਜਸਵਿੰਦਰ ਕੌਰ ਕਾਂਗਰਸ ਦੇ ਨਾਲ ਸੰਬੰਧਿਤ ਸਨ ਤੇ ਛੇ ਅਧਿਕਾਰੀਆਂ ਨੇ ਮਿਲ ਕੇ ਇੱਕ ਕਰੋੜ ਅੱਸੀ ਲੱਖ ਰੁਪਏ ਦਾ ਘੁਟਾਲਾ ਕੀਤਾ, ਗਬਨ ਕੀਤਾ। ਵਿਜੀਲੈਂਸ ਨੂੰ ਜਾਂਚ ਸੌਂਪੀ ਗਈ ਹੈ। ਸੌਂਦ ਦੇ ਵੱਲੋਂ, ਤਰੁਣਪ੍ਰੀਤ ਸੌਂਦ ਜੋ ਕੈਬਨਿਟ ਮੰਤਰੀ ਨੇ, ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ। ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ, ਲੀਡਰ ਆਫ ਆਪੋਜੀਸ਼ਨ, ਨੇ ਵੀ ਕਾਰਵਾਈ ਤੇ ਸਵਾਲ ਚੁੱਕੇ ਤੇ ਕਿਹਾ ਕਿ ਘੁਟਾਲੇ 'ਚ ਤਤਕਾਲੀ ਕਾਂਗਰਸ ਚੇਅਰਪਰਸਨ ਦਾ ਕੋਈ ਵੀ ਰੋਲ ਨਹੀਂ ਹੈ। ਜਿਸ ਜਸਵਿੰਦਰ ਕੌਰ ਖਿਲਾਫ ਕਾਰਵਾਈ ਹੋਈ, ਉਹ ਸਾਡੀ ਲੀਡਰ ਨਹੀਂ ਹੈ। ਜਿਸ ਤੇ ਕਾਰਵਾਈ ਹੋਈ, ਉਹ ਜਸਵਿੰਦਰ ਕੌਰ ਕੋਈ ਹੋਰ ਹੈ। ਜਿਸ ਫਰਮ ਨੂੰ ਪੈਸੇ ਟ੍ਰਾਂਸਫਰ ਹੋਏ, ਐਫ ਆਈ ਆਰ 'ਚ ਉਸ ਦਾ ਨਾਮ ਨਹੀਂ ਹੈ। ਘੁਟਾਲੇ 'ਚ ਸ਼ਾਮਲ ਮਹਿਲਾ ਦਾ ਨਾਮ ਵੀ ਜਸਵਿੰਦਰ ਕੌਰ ਹੈ, ਜੋ ਉਸ ਵੇਲੇ ਦੀ ਚੇਅਰਪਰਸਨ ਸੀ। ਪ੍ਰਤਾਪ ਸਿੰਘ ਬਾਜਵਾ ਨੇ ਸੀਬੀਆਈ ਤੋਂ ਜਾਂਚ ਕਰਵਾਉਣ ਦੀ ਮੰਗ ਇਸ ਪੂਰੇ ਘੁਟਾਲੇ ਤੇ ਕੀਤੀ ਹੈ ਜਾਂ ਫਿਰ ਜਾਂਚ ਲਈ ਹਾਊਸ ਕਮੇਟੀ ਦਾ ਗਠਨ ਕੀਤਾ ਜਾਏ, ਬਾਜਵਾ ਕਹਿੰਦੇ ਹੋਏ ਨਜ਼ਰ ਆਏ।
ਕਿ ਜਿਹੜੀ ਇਹ ਇਹ ਮਸਲਾ ਜਿਹੜਾ ਇਹ ਮਸਲਾ ਹੈਗਾ ਬਲਾਕ ਸੰਮਤੀ ਫਿਰੋਜ਼ਪੁਰ ਦਾ, ਜਿਹੜਾ ਸਵਾਲ ਬਾਜਵਾ ਸਾਹਿਬ ਨੇ ਚੱਕਿਆ। ਔਰ ਇਹ ਜਿਹੜੀ ਬਲਾਕ ਸੰਮਤੀ ਫਿਰੋਜ਼ਪੁਰ ਹੈ, ਇਹ ਤੀਹ ਅੱਠ ਦੋ ਹਜ਼ਾਰ ਚੌਵੀ ਨੂੰ ਤੀਹ ਅੱਠ ਦੋ ਹਜ਼ਾਰ ਚੌਵੀ ਨੂੰ ਭੰਗ ਹੋਈ ਸੀ। ਉਸ ਤੋਂ ਪਹਿਲਾਂ ਇਸ ਬਲਾਕ ਸੰਮਤੀ ਦਾ ਚੇਅਰਪਰਸਨ ਬੀਬੀ ਜਸਵਿੰਦਰ ਕੌਰ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ, ਬੜੀ ਵੱਡੀ ਗੱਲ ਹੈ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ, ਉਹ ਚੇਅਰਮੈਨ ਹੋਣ ਤੇ ਚੇਅਰਪਰਸਨ ਦੇ ਹੁੰਦੇ ਹੋਏ ਛੇ ਅਧਿਕਾਰੀਆਂ ਦੇ ਨਾਲ ਮਿਲ ਕੇ ਇਸ ਸਾਰਾ ਤੰਤਰ ਬੰਤਰ ਬੁਣ ਕੇ ਇੱਕ ਕਰੋੜ ਅੱਸੀ ਲੱਖ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਰੁਪਏ ਦਾ ਘਪਲਾ ਹੋ ਗਿਆ। ਇਹਨਾਂ ਨੂੰ ਨਹੀਂ ਸੀ ਪਤਾ ਕਿ ਘਪਲਾ ਹੋ ਗਿਆ। ਜਿਵੇਂ ਹੀ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਦੇ ਇਹ ਧਿਆਨ ਹਿੱਤ ਆਇਆ, ਆਟੋਮੈਟਿਕਲੀ ਇਹਨਾਂ ਨੇ ਤਾਂ ਨਹੀਂ ਦੱਸਿਆ, ਇਹਨਾਂ ਦੇ ਕਿਸੇ ਚੇਅਰਮੈਨ ਨੇ ਨਹੀਂ ਸਾਨੂੰ ਇਨਫੋਰਮ ਕੀਤਾ, ਇਹਨਾਂ ਦੇ ਕਿਸੇ ਕਾਂਗਰਸੀ ਦੇ ਲੀਡਰ ਨੇ ਨਹੀਂ ਇਨਫੋਰਮ ਕੀਤਾ, ਕੋਈ ਬਾਜਵਾ ਸਾਹਿਬ ਨੇ ਇਨਫੋਰਮ ਨਹੀਂ ਕੀਤਾ। ਇਹਨਾਂ ਨੇ ਤਾਂ ਅੱਜ ਸਵਾਲ ਲਾਇਆ। ਪਰ ਉਸ ਤੋਂ ਪਹਿਲਾਂ ਪਹਿਲਾਂ ਦੇਖੋ, ਅਸੀਂ ਅੱਜ ਐਫ ਆਈ ਆਰ the copy ਮੈਂ ਨਾਲ ਲੈ ਕੇ ਆਏ ਹਾਂ। ਅਸੀਂ ਜਿਸ ਦਿਨ ਇਹ ਘਪਲਾ ਹੋਇਆ, ਘਪਲੇ ਤੋਂ ਤੇਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਦਸ ਵੱਜ ਕੇ ਛੱਤੀ ਮਿੰਟ ਤੇ ਅਸੀਂ ਛੇ ਬੰਦਿਆਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਬਲਾਕ ਸੰਮਤੀ ਤੇ ਚੇਅਰਮੈਨ ਦਾ ਵੀ ਨਾਮ ਵਿੱਚ ਹੈ। ਔਰ ਇਸ ਦੇ ਨਾਲ ਨਾਲ ਜਿੱਥੇ ਐਫ ਆਈ ਆਰ ਦਰਜ ਹੋਈ, ਉੱਥੇ ਜਿਹੜੇ ਦੋ ਵਿਅਕਤੀ ਸੀ ਜਿਨ੍ਹਾਂ ਨੇ ਡੋਂਗਲ ਦੀ ਦੁਰਉਪਯੋਗ ਕੀਤਾ ਸੀ, ਕੀਤਾ ਕੀ ਸੀ ਤੁਹਾਨੂੰ ਉਹ ਵੀ ਦੱਸਦਾ ਅੱਜ ਵੱਡੀ ਗੱਲ।
ਇਸ ਕੇਸ ਦੇ ਵਿੱਚ ਕੰਪਿਊਟਰ ਆਪਰੇਟਰਾਂ ਨੇ ਮਿਲ ਕੇ ਇਸ ਕੇਸ ਦੇ ਵਿੱਚ ਡਿਜੀਟਲ ਸਿਗਨੇਚਰ ਤਿਆਰ ਕੀਤੇ ਕਾਰਜ ਸਾਧਕ ਅਫਸਰ ਦੇ ਤੇ ਇਹਨਾਂ ਦੇ ਚੇਅਰਮੈਨ ਦੇ, ਜਿਹੜਾ ਇਹਨਾਂ ਦੀ ਪਾਰਟੀ ਨਾਲ ਸੰਬੰਧ ਰੱਖਦੀ ਚੇਅਰਮੈਨ ਸੀ ਬੀਬੀ, ਉਹਦੇ ਜਾਲੀ ਡਿਜੀਟਲ ਸਿਗਨੇਚਰ ਤਿਆਰ ਕੀਤੇ ਗਏ ਤੇ BDPO ਦੇ ਡਿਜੀਟਲ ਸਿਗਨੇਚਰ ਤਿਆਰ ਕੀਤੇ ਗਏ। ਔਰ ਡਿਜੀਟਲ ਸਿਗਨੇਚਰ ਤਿਆਰ ਕਰਕੇ ਕਿੰਨੀਆਂ ਕਿਸ਼ਤਾਂ ਦੇ ਵਿੱਚ ਇਹ ਜਿਹੜਾ ਟੋਟਲ ਪੈਸਾ ਸੀ, ਇਹ ਲਗਭਗ ਲਗਭਗ ਗਿਆਰਾਂ ਕਿਸ਼ਤਾਂ ਦੇ ਵਿੱਚ, ਗਿਆਰਾਂ ਕਿਸ਼ਤਾਂ ਦੇ ਵਿੱਚ ਇਹਨਾਂ ਨੇ ਇੱਕ ਕਰੋੜ ਅੱਸੀ ਲੱਖ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਰੁਪਏ ਕਢਵਾਏ ਨੇ ਜੀ। ਹੁਣ ਤੁਸੀਂ ਦੇਖੋ, ਸਵਾਲ ਲਾ ਕੇ ਆਪੇ ਫਸ।
ਮੰਤਰੀ ਜੀ, ਜਿਸ ਆਦਮੀ ਜਿਸ ਫਰਮ ਦੇ ਨਾਂ ਤੇ ਇੱਕ ਕਰੋੜ ਇਕਿਆਸੀ ਲੱਖ ਰੁਪਏ ਦਾ ਚੈੱਕ ਗਿਆ ਐਫ ਆਈ ਆਰ ਦੇ ਵਿੱਚ, ਤੇ ਨਾ ਉਹ ਗਰਧਾਰਾ ਸਿੰਘ ਉਹਦਾ ਨਾਂ ਸੀ, ਨਾ ਉਹਦਾ ਨਾਂ ਹੈ, ਨਾ ਉਹਦੀ ਫਰਮ ਦਾ ਨਾਂ ਹੈ ਜਿਹਨੂੰ ਪੈਸੇ ਗਏ ਨੇ। ਨੰਬਰ ਦੋ, ਇਹ ਜੇ ਜਿਨ੍ਹਾਂ ਨੇ ਇਹ ਫਰਜ਼ੀ ਆਪਣੇ ਨਾਂ ਦੇ ਕੇ ਡੋਂਗਲ 'ਚ ਚੋਰੀ ਕਰਾਈ ਗਈ ਹੈ, ਇਹ ਦੋਨੋਂ ਕਿਰਨਦੀਪ ਕੌਰ ਤੇ ਜਸਵਿੰਦਰ ਕੌਰ, ਇਹਨਾਂ ਦਾ ਵੀ ਨਾਂ ਹੈ ਨਹੀਂ ਹੈ। ਤੋ ਇਸ ਅਸੀਂ ਪੁੱਛਿਆ ਕਿ ਦੂਸਰੀ ਗੱਲ, ਉਹਨਾਂ ਕੋਲ ਜਿਹੜੇ ਪੈਸੇ ਗਏ ਨੇ, ਕੀ ਉਹ ਅਜੇ ਅਕਾਊਂਟ ਦੇ ਵਿੱਚ ਨੇ? ਜੇ ਪੈਸੇ ਨਿਕਲ ਗਏ ਨੇ, ਇਹਦੇ ਤੇ ਐਕਸ਼ਨ ਤੁਸੀਂ ਕੀ ਲੈ ਰਹੇ ਹੋ? ਨਾਲ ਮੇਰਾ ਇਹ ਕਹਿਣਾ ਸੀ ਕਿ ਇਸ ਕਿਸਮ ਦੀ ਰਿਪੋਰਟਸ ਪੰਜਾਬ ਦੇ ਜਿੰਨੇ ਵੀ ਬਲਾਕਸ ਨੇ, ਇਹਦੇ ਵਿੱਚ ਪਤਾ ਲੱਗਾ ਕਿ ਇਹ ਪੰਦਰਵੀਂ ਫਾਈਨੈਂਸ ਕਮਿਸ਼ਨ ਦੇ ਪੈਸੇ ਸੀ, ਕਰੋੜਾਂ ਅਰਬਾਂ ਰੁਪਿਆਂ ਦਾ ਇਹਦੇ ਵਿੱਚ ਘਪਲਾ ਹੋਇਆ ਤੇ ਕਰੋੜਾਂ ਅਰਬਾਂ ਦਾ ਜਿਹੜਾ ਘਪਲਾ ਸਾਰੇ ਪੰਜਾਬ, ਕਰੋੜਾਂ ਅਰਬਾਂ ਦਾ ਘਪਲਾ ਜਿਹੜਾ ਉਹ ਰੂਰਲ ਡਿਵੈਲਪਮੈਂਟ ਪੰਚਾਇਤ ਮਹਿਕਮੇ ਵਿੱਚ, ਜਿਹਦੇ ਵਿੱਚ ਥੱਲੋਂ ਲੈ ਕੇ ਉੱਤੋਂ ਤੱਕ ਇਨਵੋਲਵਮੈਂਟ। ਤੋਂ ਅਸੀਂ ਇਹ ਮੰਗ ਕੀਤੀ ਹੈ ਕਿ ਇਸ case the free and fair investigation ਹੋਏ ਐਂਡ ਸਾਨੂੰ ਇਹ ਸਰਕਾਰ ਤੇ ਤੇ ਵਿਸ਼ਵਾਸ ਹੈ ਨਹੀਂ, ਕਿਉਂਕਿ ਸੈਂਟਰ ਦਾ ਪੈਸਾ ਇਨਵੋਲਵਡ। ਸਾਡੀਆਂ ਦੋ ਸ਼ਰਤਾਂ ਨੇ: ਜਾਂ ਤੇ ਇਹਨੂੰ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਕੋਲ ਘੱਲਿਆ ਜਾਏ, ਕਿਉਂਕਿ ਸੈਂਟਰ ਦੇ ਪੈਸੇ ਨੇ, ਸਟੇਟ ਦਾ ਪੈਸਾ ਨਹੀਂ। ਨੰਬਰ ਦੋ, ਜੇ ਉੱਥੇ ਨਹੀਂ ਘੱਲਣਾ ਚਾਹੁੰਦੇ, ਅਸੀਂ ਇਸ ਗੱਲ ਨੂੰ ਵੀ ਤਸਲੀਮ ਕਰਨ ਨੂੰ ਤਿਆਰ ਹਾਂ, ਇਹਨਾਂ ਦੇ ਮਿਨਿਸਟਰ ਸਾਹਿਬ ਲਿਖ ਕੇ ਦੇਣ ਤੇ ਸਪੀਕਰ ਸਾਹਿਬ ਇੱਕ ਹਾਊਸ ਕਮੇਟੀ ਬਣਾਉਣ ਜਿਹਦੇ ਵਿੱਚ ਆਪੋਜੀਸ਼ਨ ਦੇ ਮੈਂਬਰ ਵੀ ਹੋਣ ਤੇ ਨਾਲ ਹੀ ਭਾਵੇਂ ਵਿਜੀਲੈਂਸ ਨੂੰ ਘੱਲ ਦੇਣ, ਸੋ that overlook vigilance the investigation ਸਾਰੀ ਜਿਹੜੀ ਹੈ ਉਹ ਹਾਊਸ ਕਮੇਟੀ ਇਥੋਂ ਦੀ Vidhan Sabha ਦੀ ਕਰ ਸਕੇ। ਇਹ ਦੋ ਸਾਡੇ ਵੱਲੋਂ ਡਿਮਾਂਡਸ।